ਕੋਬਾਸ ਰੇਸਟ ਮੋਟਰਨੀ ਕੇ ਅਮਾਉਂਟ ਹੈ 1.85 ਹਜ਼ਾਰ ਕਿਉਂਕਿ ਨਗਰ ਪ੍ਰਸ਼ਾਸਨ ਇਹ ਬਈ ਇਹ ਬੰਦੇ ਨੂੰ ਪਕੜਨਾ ਚਾਹੀਦਾ ਹੈ ਬਈ ਇਹ ਜੋ ਕੰਮ ਨਾ ਹੋਣ ਨਾਲ ਮੇਨ ਰੋਡ ਦੇ ਮੰਦਰ ਹੈ ਜੀ ਇਹ ਕੰਮ ਨਹੀਂ ਹੋਣੇ ਚਾਹੀਦਾ ਇਹ ਟਿਕਿਆ ਰੱਖਿਆ ਹੋਇਆ ਹੈ 24 ਘੰਟੇ ਰੱਖਿਆ ਹੋਇਆ ਹੈ ਟਿਕਿਆ ਨਹੀਂ ਦਿੱਤਾ ਨਾ ਆਉਂਦੇ ਬੰਦੇ ਜੋ ਪੁੱਛੇ ਨਹੀਂ ਹੁਣ ਉਹਨੂੰ ਬੁਲਾ ਕੇ ਪੁੱਛਾਂਗੇ ਬਈ ਦੇਖ ਇਹ ਕੰਮ ਹੋਇਆ ਮੰਦਰ ਦੇ ਵਿੱਚ ਚੋਰੀ ਹੋਈ ਹੈ ਬਾਂਕੇਗੜੀ ਮੰਦਰ ਐਮ ਐਲ ਏ ਰੋਡ ਤੇ ਆ ਫੁਟੇਜ ਵਗੈਰਾ ਚੈੱਕ ਕਰ ਰਹੇ ਆ ਜੇ ਕੋਈ ਗੱਲਬਾਤ ਸਾਹਮਣੇ ਆ ਕੇ ਦੋਸ਼ੀਆਂ ਨੂੰ ਟ੍ਰੇਸ ਕਰਕੇ ਕਾਪੋਲਿਸ ਕਾਰਵਾਈ ਕਰਾਂਗੇ ਉਸ ਦਾ ਪਰਚਾ ਵੀ ਦਾਂਗੇ ਹੋਰ ਕਿਹੜੇ ਕਿਹੜੇ ਬੰਦੇ ਵਿੱਚ ਸ਼ਾਮਲ ਆ ਉਹਨਾਂ ਦੀ ਵੀ ਪੁੱਛਗਿੱਛ ਕਰਾਂਗੇ ਉਸ ਬੰਦੀ ਵੀ ਜਿਹੜੇ ਉਹਦੇ ਕੈਮਰੇ 'ਚ ਆ ਰਹੇ ਜੇ ਚੌਕੀਦਾਰ ਨਾਲ ਆ ਰਹੇ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਚੌਕੀਦਾਰ ਨੂੰ ਚੌਕੀ ਪੁਲਿਸ ਚੌਕੀ ਜਾਂ ਥਾਣਾ ਬੁਲਾ ਕੇ ਤੋਂ ਵੀ ਪੁੱਛਗਿੱਛ ਕਰਾਂਗੇ ਵੀ ਰਾਤ ਨੂੰ ਤੇਰੀ ਡਿਊਟੀ ਬਣਦੀ ਆ ਵੀ ਤੂੰ ਕਿੱਧਰ ਨੂੰ ਘੁੰਮ ਰਿਹਾ ਜਦੋਂ ਚੋਰੀ ਹੋਈ ਆ ਤੂੰ ਮੌਕੇ ਤੇ ਖੜਿਆ ਆ ਵੀ ਤੈਨੂੰ ਕੁਝ ਪਤਾ ਲ